ਨਵੇਂ ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਬਹੁਤ ਵਿਵਾਦ ਹੁਣ ਤੱਕ ਚੱਲਦਾ ਆਇਆ। ਲੰਘੇ ਦਿਨੀ ਜਥੇਦਾਰ, ਜਿਹੜੇ ਨਵੇਂ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਵੱਲੋਂ ਰਸਮੀ ਤੌਰ ਦੇ ਉੱਤੇ ਆਪਣਾ ਅਹੁਦਾ ਸਾਂਭ ਲਿਆ ਜਾਂਦਾ, ਯਾਨੀ ਕਿ ਉਹਨਾਂ ਦੀ ਤਾਜਪੋਸ਼ੀ ਜਿਹੜੀ ਆ ਉਹ ਕਰ ਦਿੱਤੀ ਜਾਂਦੀ ਆ। ਹੁਣ ਇਸ ਸਿਲਸਿਲੇ ਦੇ ਵਿੱਚ ਬਹੁਤ ਸਾਰੇ ਸਵਾਲ ਖੜੇ ਹੋਏ, ਬਹੁਤ ਸਾਰੇ ਇਤਰਾਜ਼ ਖੜੇ ਹੋਏ। ਹੁਣ ਇਹ ਲਾਜ਼ਮੀ ਵੀ ਸੀ ਕਿਉਂਕਿ ਇਲਜ਼ਾਮ ਇਹ ਸਨ ਕਿ ਗੁਰੂ ਮਹਾਰਾਜ ਦੀ ਗੈਰ ਹਾਜ਼ਰੀ ਦੇ ਵਿੱਚ ਤਾਜਪੋਸ਼ੀ ਹੋਈ ਹੈ ਇੱਕ ਜਥੇਦਾਰ ਦੀ, ਉਹ ਜੋ ਅੱਜ ਤੱਕ ਨਹੀਂ ਸੀ ਹੋਇਆ। ਇਹਦੇ ਨਾਲ ਨਾਲ ਇਹ ਵੀ ਇਲਜ਼ਾਮ ਲਾਏ ਗਏ ਕਿ ਜੋ ਮਰਿਆਦਾ ਮਰਿਆਦਾ ਦੇ ਉਲਟ ਜਾ ਕੇ ਇਹ ਸਾਰਾ ਕੁਝ ਕੀਤਾ ਗਿਆ। ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਤਾਂ ਗੱਲੀ ਬਾਤੀ ਇੱਥੋਂ ਤੱਕ ਕਹਿ ਦਿੱਤਾ ਕਿ ਚੋਰੀ ਛੁਪੇ ਤਾਜਪੋਸ਼ੀ ਹੋਈ ਹੈ। ਹੁਣ ਇਹ ਬਹੁਤ ਵੱਡੀ ਗੱਲ ਹੈ ਜੇ ਇਹਨੂੰ ਸਮਝਿਆ ਜਾਵੇ, ਜੇ ਇਹਨੂੰ ਵਾਚਿਆ ਜਾਵੇ। ਇੱਕ ਸਾਬਕਾ ਜਥੇਦਾਰ ਨੇ ਮੌਜੂਦਾ ਜਥੇਦਾਰ ਦੀ ਤਾਜਪੋਸ਼ੀ ਉੱਤੇ ਐਂ ਦੀ ਟਿੱਪਣੀ ਕੀਤੀ ਹੈ। ਪਰ ਇਹ ਪੰਥਕ ਸਫਾਂ ਦੇ ਵਿੱਚ ਕੋਈ ਇਕੱਲਾ ਵਿਵਾਦ ਨਹੀਂ ਹੈ। ਉਸ ਤੋਂ ਬਾਅਦ ਇੱਕ ਵਿਵਾਦ ਹੋਰ ਬਾਬਾ ਹਰਨਾਮ ਸਿੰਘ ਖਾਲਸਾ ਦੇ ਨਾਲ ਜੁੜਿਆ ਹੋਇਆ। ਬਾਬਾ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਵੱਲੋਂ ਇੱਕ ਇਤਰਾਜ਼ ਖੜਾ ਕਰ ਦਿੱਤਾ ਗਿਆ। ਉਹਨਾਂ ਦੇ ਵੱਲੋਂ ਇਸ ਪੂਰੇ ਮਸਲੇ ਦੇ ਉੱਤੇ ਇੱਕ ਇਤਰਾਜ਼ ਰੱਖਿਆ ਗਿਆ ਔਰ ਨਾਲੋਂ ਨਾਲ ਇੱਕ ਇਕੱਠ ਜਿਹੜਾ ਉਹ ਸੱਦ ਲਿਆ ਗਿਆ। ਇੱਕ ਇਕੱਠ, ਇੱਕ ਭਾਰੀ ਇਕੱਠ ਸੱਦਿਆ ਗਿਆ ਬਾਬਾ ਹਰਨਾਮ ਸਿੰਘ ਵੱਲੋਂ, ਔਰ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਇਤਰਾਜ਼ ਪ੍ਰਗਟ ਕਰਦਿਆਂ ਹੋਇਆਂ ਇੱਕ ਵੀਡੀਓ ਬਿਆਨ ਜਾਰੀ ਕੀਤਾ। ਹਾਲਾਂਕਿ ਬਾਬਾ ਹਰਨਾਮ ਸਿੰਘ ਆਪ ਕੰਟਰੋਵਰਸ਼ੀਅਲ ਸਿਚੁਏਸ਼ਨਸ ਦੇ ਵਿੱਚ ਫਸਦੇ ਰਹਿੰਦੇ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ। ਲੰਘੇ ਦਿਨਾਂ ਦੇ ਵਿੱਚ ਅਸੀਂ ਵੇਖਿਆ ਕਿ ਕਿਵੇਂ ਬਾਬਾ ਹਰਨਾਮ ਸਿੰਘ ਵੀ ਕਈ ਕੰਟਰੋਵਰਸੀਜ਼ ਦਾ ਹਿੱਸਾ ਬਣੇ ਜਾਂ ਉਹਨਾਂ ਨੂੰ ਲੈ ਕੇ ਵੀ ਵੱਖ-ਵੱਖ ਕਿਸਮ ਦੀਆਂ ਚਰਚਾਵਾਂ ਚੱਲੀਆਂ। ਪਰ ਇਸ ਮਸਲੇ ਉੱਤੇ ਖਾਸ ਤੌਰ ਦੇ ਉੱਤੇ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ, ਜਥੇਦਾਰ ਦੀ ਤਾਜਪੋਸ਼ੀ ਨੂੰ ਲੈ ਕੇ ਬਾਬਾ ਹਰਨਾਮ ਸਿੰਘ ਵੱਲੋਂ ਕੁਝ ਇਤਰਾਜ਼ ਪ੍ਰਗਟ ਕੀਤੇ ਗਏ ਨੇ ਔਰ ਉਹਨਾਂ ਨੇ ਇਹਨਾਂ ਇਤਰਾਜ਼ਾਂ ਦੇ ਬਕੌਲ ਅੱਗੇ ਦਾ ਪ੍ਰੋਗਰਾਮ ਉਲੀਕਿਆ, ਸੱਦਾ ਦਿੱਤਾ ਗਿਆ, ਇੱਕ ਭਾਰੀ ਸੱਦਾ, ਭਾਰੀ ਇਕੱਠ ਵਾਸਤੇ। ਕੀ ਕੁਝ ਬੋਲੇ ਨੇ ਬਾਬਾ ਹਰਨਾਮ ਸਿੰਘ, ਆਓ ਸੁਣਦੇ ਹਾਂ।
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੇਸ਼ ਵਿਦੇਸ਼ ਅਤੇ ਖਾਸ ਕਰਕੇ Punjab ਦੇ ਔਰ ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਕੇ ਸਿੱਖ ਬੈਠੇ ਆ, ਸਾਰਿਆਂ ਦੇ ਚਰਨਾਂ ਵਿੱਚ ਸਿਨਮਰ ਅਪੀਲ ਬੇਨਤੀ ਕਰਦਾ ਹੈ ਕਿ ਪਿਛਲੇ ਦਿਨੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੰਗ ਕਮੇਟੀ ਵੱਲੋਂ ਮਨ ਮਰਜ਼ੀ ਦੇ ਨਾਲ ਬਿਨਾਂ ਪੰਥਕ ਭਾਵਨਾਵਾਂ ਦੇ ਤਖਤਾਂ ਦੇ ਜਥੇਦਾਰ ਲਾਉਣ ਦੇ ਫੈਸਲੇ ਲਏ ਗਏ, ਔਰ ਉਸ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ AkalTakht ਸਾਹਿਬ ਵਿਖੇ ਜਿਸ ਢੰਗ ਦੇ ਨਾਲ ਆਪਣੀ ਮਨ ਮਰਜ਼ੀ ਦੇ ਨਾਲ ਉਹਨਾਂ ਫੈਸਲਿਆਂ ਨੂੰ ਲਾਗੂ ਕਰਵਾਉਣ ਵਾਸਤੇ ਜੋ ਕਾਰਵਾਈ ਕੀਤੀ ਗਈ ਹੈ, ਉਸ ਨਾਲ ਹਰ ਸਿੱਖ ਦਾ ਹਿਰਦਾ ਅੱਜ ਅਤ ਦੁਖੀ ਹੈ। ਸਾਰਿਆਂ ਦੀਆਂ ਭਾਵਨਾਵਾਂ ਨੂੰ ਬਹੁਤ ਵੱਡੀ ਠੇਸ ਲੱਗੀ ਹੈ। ਜਦੋਂ ਜਦੋਂ ਵੀ ਪੰਥ ਉੱਤੇ ਸੰਕਟ ਦਾ ਸਮਾਂ ਆਇਆ ਤਾਂ ਸਮੁੱਚੇ ਪੰਥ ਨੇ ਮਿਲ ਬੈਠ ਕੇ ਉਸ ਸੰਕਟ ਦਾ ਹੱਲ ਕੱਢਣ ਵਾਸਤੇ ਕੌਮ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਤਾਬਿਆ ਉਹਨਾਂ ਦੀ ਹਜ਼ੂਰੀ ਵਿੱਚ ਬੈਠ ਕੇ ਨਿਰਣੇ ਲੈ ਕੇ ਕੌਮਾਂ ਲਈ ਸੰਘਰਸ਼ ਕਰਕੇ ਪੰਥ ਨੂੰ ਹਰ ਸੰਕਟ ਦੇ ਵਿੱਚੋਂ ਅੱਗੇ ਲੈ ਕੇ ਗਏ ਹੈ। ਮੈਂ ਬੇਨਤੀ ਕਰਦਾ ਹਾਂ ਕਿ ਕੁਝ ਵਿਅਕਤੀਆਂ ਦੀਆਂ ਖੁਦਗਰਜ਼ੀਆਂ, ਕੁਝ ਵਿਅਕਤੀਆਂ ਦੀ ਹਉਮੈ ਅਤੇ ਹੰਕਾਰ ਦੇ ਕਾਰਨ ਜੋ ਪੰਥਕ ਸਿਧਾਂਤਾਂ ਨੂੰ ਅੱਜ ਦਰਕਨਾਰ ਕਰਕੇ ਰੋਲ ਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਵਰਤਾਰੇ ਨੂੰ ਠੱਲ ਪਾਉਣ ਵਾਸਤੇ ਔਰ ਇਹਨਾਂ ਮਨਮਰਜ਼ੀਆਂ ਨੂੰ, ਹਉਮੈ ਅਤੇ ਹੰਕਾਰ ਨੂੰ, ਇਹਨਾਂ ਦੇ ਹਉਮੈ ਅਤੇ ਹੰਕਾਰ ਨੂੰ ਹਮੇਸ਼ਾ ਵਾਸਤੇ ਜੋ ਇਹਨਾਂ ਲੋਕਾਂ ਨੇ ਹਉਮੈ ਅਤੇ ਹੰਕਾਰ ਦੇ ਵਿੱਚ ਆ ਕੇ ਪੰਥਕ ਮਰਿਆਦਾ ਦਾ ਘਾਣ ਕੀਤਾ, ਉਹਦਾ ਸਬਕ ਸਿਖਾਉਣ ਵਾਸਤੇ ਖਾਲਸਾ ਜੀ ਸਮੁੱਚਾ ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਪੰਥ ਦਰਦੀ, ਮੈਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਹੋਲੇ ਮਹੱਲੇ ਦਾ ਖਾਲਸੇ ਦਾ ਸਭ ਤੋਂ ਵੱਡਾ ਜੋੜ ਮੇਲਾ ਔਰ ਸ੍ਰੀ ਅਨੰਦਪੁਰ ਸਾਹਿਬ ਤਖਤ ਕੇਸਗੜ੍ਹ ਸਾਹਿਬ ਵਿਖੇ ਜਿਸ ਤਰ੍ਹਾਂ ਪੰਥਕ ਪਰੰਪਰਾਵਾਂ ਦੀ ਪੰਥਕ ਪਰੰਪਰਾਵਾਂ ਦਾ ਅਪਮਾਨ ਕੀਤਾ ਗਿਆ ਔਰ ਜਿਸ ਢੰਗ ਦੇ ਨਾਲ ਤਖਤਾਂ ਦੀਆਂ ਪਦਵੀਆਂ ਨੂੰ ਅਪਮਾਨਿਤ ਕੀਤਾ ਜਾ ਰਿਹਾ ਹੈ, ਇਹਨਾਂ ਸਾਰਿਆਂ ਮਸਲਿਆਂ ਤੇ ਪੰਥ ਦੀ ਇੱਕ ਵਿਸ਼ੇਸ਼ ਪੰਥਕ ਇਕੱਤਰਤਾ ਮੀਟਿੰਗ ਦੇ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ। ਔਰ ਇਹ ਇਕੱਤਰਤਾ ਪੰਜ ਪਿਆਰਾ ਪਾਰਕ ਦੇ ਸਾਹਮਣੇ ਜੋ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਅਸਥਾਨ, ਜਿਸ ਦੀ ਸੇਵਾ ਸੰਭਾਲ ਦਮਦਮੀ ਟਕਸਾਲ ਵੱਲੋਂ ਕੀਤੀ ਜਾ ਰਹੀ ਹੈ, ਉਹ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਸ੍ਰੀ ਅਨੰਦਪੁਰ ਸਾਹਿਬ ਪੰਜ ਪਿਆਰਾ ਪਾਰਕ ਦੇ ਸਾਹਮਣੇ ਚੌਦਾਂ ਮਾਰਚ ਨੂੰ ਹੋਲੇ ਮਹੱਲੇ ਵਾਲੇ ਦਿਨ ਦਿਨੇ ਇੱਕ ਵਜੇ ਸ਼ੁੱਕਰਵਾਰ ਨੂੰ ਦੋ ਹਜ਼ਾਰ ਪੱਚੀ ਨੂੰ ਦਿਨੇ ਇੱਕ ਵਜੇ ਇਹ ਪੰਥਕ ਇਕੱਤਰਤਾ ਸੱਦੀ ਗਈ ਹੈ।
ਮੈਂ ਸਾਰੇ ਸੰਤਾਂ ਮਹਾਂਪੁਰਖਾਂ ਦੇ, ਸਮੁੱਚੀਆਂ ਸਿੱਖ ਸੰਪਰਦਾਵਾਂ ਦੇ, ਨਿਹੰਗ ਸਿੰਘ ਜਥੇਬੰਦੀਆਂ ਦੇ, ਦਲਾਂ ਦੇ ਸਮੁੱਚੇ ਮੁਖੀਆਂ ਦੇ ਅੱਗੇ ਸਿਨਿਮਰ ਬੇਨਤੀ ਕਰਦਾ ਕਿ ਆਪਣੇ ਮਤਭੇਦ ਭੁਲਾ ਕੇ ਅੱਜ ਸਿਧਾਂਤਾਂ ਤੇ ਖੜਨ ਦੀ ਲੋੜ ਹੈ, ਸਿਧਾਂਤਾਂ ਨੂੰ ਬਚਾਉਣ ਦੀ ਲੋੜ ਹੈ, ਤਖਤਾਂ ਦੀ ਮਾਣ ਮਰਿਆਦਾ ਨੂੰ ਬਚਾਉਣ ਦੀ ਲੋੜ ਹੈ। ਤਖਤਾਂ ਦੇ ਜੋ ਸਿੰਘ ਸਹਿਬਾਨ ਹਨ, ਉਹਨਾਂ ਦੀਆਂ ਪਦਵੀਆਂ ਨੂੰ ਹਮੇਸ਼ਾ ਵਾਸਤੇ ਸਤਿਕਾਰਤ ਰੂਪ ਦੇਣ ਵਾਸਤੇ, ਉਹਨਾਂ ਅਹੁਦਿਆਂ ਔਰ ਉਹਨਾਂ ਪਦਵੀਆਂ ਦਾ ਹਮੇਸ਼ਾ ਸਤਿਕਾਰ ਬਹਾਲ ਰੱਖਣ ਵਾਸਤੇ ਇਹ ਮੀਟਿੰਗ ਪੰਥਕ ਇਕੱਤਰਤਾ ਕੀਤੀ ਜਾ ਰਹੀ ਹੈ ਔਰ ਇਸ ਵਿੱਚ ਸਾਰੇ ਹੁੰਮ ਹੁਮਾ ਕੇ ਪਹੁੰਚੋ ਔਰ ਪੰਥ ਦੀ ਚੜ੍ਹਦੀ ਕਲਾ ਲਈ ਪ੍ਰੋਗਰਾਮ ਉਲੀਕੇ ਜਾਣ, ਤਾਂ ਕਿ ਹਉਮੈ ਔਰ ਹੰਕਾਰ ਨੇ ਜੋ ਪੰਥ ਨੂੰ ਇਸ ਤਰਾਸਦੀ ਦੇ ਦਿਨ ਦਿਖਾਏ ਆ, ਉਸ ਹਉਮੈ ਅਤੇ ਹੰਕਾਰ ਨੂੰ ਹਮੇਸ਼ਾ ਲਈ ਠੱਲ ਪਾਈ ਜਾ ਸਕੇ ਔਰ ਇਹਨਾਂ ਹੰਕਾਰੀ ਲੋਕਾਂ ਦੇ ਮਨਸੂਬੇ ਜਿਹੜੇ ਹੈ ਉਹ ਸਾਰੀ ਦੁਨੀਆ ਨੂੰ ਦੱਸੇ ਜਾਣ ਕਿ ਇਹ ਲੋਕ ਅੱਜ ਪੰਥ ਦੇ ਉੱਤੇ ਕਿਸ ਢੰਗ ਦੇ ਨਾਲ ਹਮਲੇ ਕਰ ਰਹੇ ਹੈ ਔਰ ਇਹ ਹੰਕਾਰ ਔਰ ਹਉਮੈ ਦੇ ਅਧੀਨ ਹੋ ਕੇ ਤਖਤਾਂ ਦਾ ਮਾਣ, ਤਖਤਾਂ ਦੀ ਮਰਯਾਦਾ, ਸਿੰਘ ਸਾਹਿਬਾਨਾਂ ਦੀਆਂ ਪਦਵੀਆਂ ਨੂੰ ਅਪਮਾਨਿਤ ਕਰਨ ਲੱਗੇ ਹੋਏ ਹੈ। ਇਹਨਾਂ ਲੋਕਾਂ ਨੂੰ ਸਮੁੱਚਾ ਪੰਥ, ਮੇਰੀ ਬੇਨਤੀ ਹੈ ਕਿ ਇਹਨਾਂ ਲੋਕਾਂ ਨੂੰ ਸਬਕ ਸਿਖਾਇਆ ਜਾਏ ਔਰ ਇਹਨਾਂ ਲੋਕਾਂ ਨੂੰ ਇਹਨਾਂ ਦੀਆਂ ਗਲਤੀਆਂ ਦਾ ਅਹਿਸਾਸ ਕਰਾਇਆ ਜਾਏ ਕਿ ਹਮੇਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਪੰਥ ਵੱਡਾ, ਨਾ ਕਿ ਕੋਈ ਵਿਅਕਤੀ ਵੱਡਾ। ਇਸ ਲਈ ਸਾਰੇ ਆਓ, ਸਿਰ ਜੋੜ ਕੇ ਬੈਠੀਏ, ਆਪਸੀ ਮਤਭੇਦ ਭੁਲਾਈਏ। ਮੇਰੀ ਦੁਨੀਆ ਭਰ ਦੇ ਹਰ ਸਿੱਖ ਨੂੰ ਅਪੀਲ ਹੈ, ਖਾਲਸਾ ਜੀ, ਅੱਜ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ। ਕੌਮ ਦੀਆਂ ਇਹਨਾਂ ਪਰੰਪਰਾਵਾਂ ਨੂੰ, ਪੰਥਕ ਮਰਿਆਦਾ ਨੂੰ ਅੱਜ ਬਚਾਉਣ ਦਾ ਸਮਾਂ ਹੈ। ਸਾਰੇ ਮਿਲ ਕੇ ਆਪਾਂ ਇਹਨਾਂ ਪੰਥਕ ਪਰੰਪਰਾਵਾਂ ਨੂੰ ਬਚਾਉਣ ਲਈ ਕੌਮੀ ਸੰਘਰਸ਼ ਕਰੀਏ। ਇਹ ਮੇਰੀ ਸਾਰਿਆਂ ਦੇ ਚਰਨਾਂ 'ਚ ਸਿਨਿਮਰ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।